ਵਿਰੋਧ ਤੁਸੀਂ ਦੇਖ ਰਹੇ ਹੋ ਰੋਜ਼ ਤੁਹਾਡੇ ਚੈਨਲਾਂ ਤੋਂ, ਤੁਹਾਡੇ ਅਖਬਾਰਾਂ ਤੋਂ ਪਤਾ ਲੱਗਦਾ ਕਿ ਫਲਾਣੇ ਥਾਂ ਲੋਕਾਂ ਨੇ ਵਿਰੋਧ ਕਰਤਾ, ਫਲਾਣੇ ਦਾ। ਇਹਨੂੰ ਇੱਕ ਵਧੀਆ ਫਾਰਮ ਦੇ ਵਿੱਚ, ਇਹ ਵਿਰੋਧ ਕਰਨਾ ਨਹੀਂ ਹੈ ਸਾਡਾ ਪਰਪਸ, ਸਾਡਾ ਪਰਪਸ ਸਵਾਲ ਕਰਨਾ ਹੈ। ਵਿਰੋਧ ਕਰ ਦਈਏ ਤਾਂ ਪਿੱਛੋਂ ਹੀ ਭੱਜ ਜਾਣਗੇ, ਸਾਡੀਆਂ ਗੱਲਾਂ ਨਹੀਂ ਜਾਣਗੀਆਂ ਉਹਨਾਂ ਦੇ ਸਾਹਮਣੇ। ਸਾਡਾ ਮੰਨਣਾ ਹੈ ਕਿ ਅਸੀਂ ਆਪਦੀਆਂ ਇਹ ਮੁੱਦੇ ਲੈ ਕੇ ਕੇਂਦਰ ਕੋਲੇ ਜਾ ਰਹੇ ਸੀਗੇ ਦਿੱਲੀ ਨੂੰ, ਉਹਨਾਂ ਨੇ ਸਾਨੂੰ ਦਿੱਲੀ ਤੱਕ ਨਹੀਂ ਪਹੁੰਚਣ ਦਿੱਤਾ, ਵੱਡੀ ਬੈਰੀਕੇਟਿੰਗ ਕਰਕੇ ਰੋਕ ਲਿਆ। ਔਰ ਉਹ ਜਿੱਥੇ ਅਸੀਂ ਰੱਖਣੀ ਚਾਹੁੰਦੇ ਸੀ, ਉੱਥੇ ਅਸੀਂ ਆਪਦੀ ਗੱਲ ਰੱਖਣ ਦੇ ਵਿੱਚ ਤੁਹਾਡੇ ਮਾਧਿਅਮ ਤੋਂ ਤਾਂ ਅਸੀਂ ਸਫਲ ਹੋਏ ਹਾਂ, ਲੇਕਿਨ ਜਿਹੜੇ ਤਰੀਕੇ ਨਾਲ ਅਸੀਂ ਟੇਬਲ ਤੇ ਜਾ ਕੇ ਰੱਖਣਾ ਸੀ, ਉਹਨਾਂ ਨੇ ਸਾਨੂੰ ਉੱਥੇ ਨਹੀਂ ਪਹੁੰਚਣ ਦਿੱਤਾ। ਲੇਕਿਨ ਅੱਜ ਸਮਾਂ ਹੈ, ਚੋਣਾਂ ਦਾ ਸਮਾਂ, ਇਹੀ ਸਵਾਲ, ਇਹੀ ਗੱਲਾਂ ਜਿਹੜੀਆਂ ਅਸੀਂ ਉਹਨਾਂ ਤੋਂ ਪੁੱਛਣੀਆਂ ਚਾਹੁੰਦੇ ਸੀ ਵੀ ਭਾਈ ਦੱਸੋ ਕਿ ਤੁਹਾਡੀ ਇਹ ਕਮਿਟਮੈਂਟ ਨਹੀਂ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ? ਤੁਹਾਡੀ ਕਮਿਟਮੈਂਟ ਨਹੀਂ? ਕਿ ਤੁਹਾਡੀ ਇਹ ਕਮਿਟਮੈਂਟ ਨਹੀਂ ਚੋਣਾਂ ਦੇ ਦੌਰਾਨ ਕਿ ਅਸੀਂ ਸਮੁੱਚੇ ਕਿਸਾਨਾਂ ਦਾ ਕਰਜ਼ ਮੁਕਤੀ ਕਰਾਂਗੇ? ਕੀ ਤੁਹਾਡੀ ਇਹ ਰਿਟਨ ਦੇ ਵਿੱਚ ਕਮਿਟਮੈਂਟ ਨਹੀਂ ਕਿਸਾਨਾਂ ਦੇ ਨਾਲ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਈ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਸੀ ਟੂ ਪਲੱਸ ਪੰਜਾਹ ਨਾਲ ਫਸਲ ਦਾ ਭਾਅ ਦੇਵਾਂਗੇ? ਤੇ ਜੇ ਤੁਹਾਡੀ ਕਮਿਟਮੈਂਟ ਹੈ, ਇਹ ਲੋਕਾਂ ਦੇ ਉੱਤੇ ਛੱਡਾਂਗੇ ਹੁਣ ਅਸੀਂ ਕਿ ਸਵਾਲ ਤੁਸੀਂ ਕਰਨੇ ਨੇ ਔਰ ਇਹਨੂੰ ਵਧੀਆ ਤਰੀਕੇ ਦੇ ਨਾਲ ਬਗੈਰ ਕਿਸੇ ਤਰ੍ਹਾਂ ਦਾ ਕੋਈ ਡਿਸਪਿਊਟ ਖੜਾ ਕਰਨ ਤੋਂ ਅਸੀਂ ਸਾਡੇ ਸਾਰੇ ਭਾਰਤ ਦੇ ਵਿੱਚ ਦੌਰਾ ਕਰਕੇ ਕੱਲੇ ਕੱਲੇ ਕਿਸਾਨ ਤੱਕ ਇਹ ਗੱਲ ਲਿਜਾਣ ਦਾ ਯਤਨ ਕਰ ਰਹੇ ਹਾਂ। ਜਿਹੜੀ ਸਾਡੀ ਟੀਮ ਨੇ ਇੱਥੋਂ ਉਪਰਾਲਾ ਕੀਤਾ ਸੀ, ਉਧਰ ਜਾਣਾ ਹੈ। ਇਹ ਵੀ ਸਾਡਾ ਇੱਕ ਚਾਰਾ ਹੈ। ਬਾਕੀ ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਹੋਏ ਨੇ, ਮੈਂ ਉਹਨਾਂ ਬਾਰੇ ਤੁਹਾਨੂੰ ਥੋੜੀ ਜੀ ਦੁਬਾਰਾ ਰਿਪੀਟ ਕਰ ਦਿਆਂ ਕਿ ਆਪਾਂ ਜਿਵੇਂ ਅਸੀਂ ਫੈਸਲਾ ਦਿੱਤਾ, ਪ੍ਰੋਗਰਾਮ ਦਿੱਤਾ ਸੀਗਾ ਕਿ ਅਸੀਂ ਸਰਕਾਰ ਦੇ, ਪੰਜਾਬ ਸਰਕਾਰ ਦੇ, ਜਿਵੇਂ ਕੱਲ ਦਾ ਪ੍ਰੋਗਰਾਮ ਆ ਸਾਡਾ ਸੱਤ ਤਰੀਕ ਦਾ ਕਿ ਅਸੀਂ ਬੀਜੇਪੀ ਦੇ ਪੁਤਲੇ ਫੂਕਣੇ ਆ, ਤੇ ਨਾਲ ਸਾਡਾ ਪ੍ਰੋਗਰਾਮ ਸੀਗਾ ਕਿ ਅਸੀਂ ਪੰਜਾਬ ਸਰਕਾਰ ਦੇ ਵੀ ਪੁਤਲੇ ਫੂਕਾਂਗੇ, ਕਿਉਂਕਿ ਸਾਨੂੰ ਬਹੁਤ ਵੱਡੀ ਮਾਰ, ਜਿਹੜੀ ਜਿਹੜੀ ਲੜਾਈ ਅਸੀਂ ਦਿੱਲੀ 'ਚ ਲੜ ਕੇ ਆਏ ਆ, ਉਹੀ ਦੁਬਾਰਾ ਮਾਰ ਸਾਡੇ ਤੇ ਸਾਡੀ ਸਰਕਾਰ ਨੇ ਦੁਬਾਰਾ ਲਿਆ ਕੇ ਖੜੀ ਕਰਤੀ। ਔਰ ਉਹਦੇ ਤੋਂ ਸਰਕਾਰ ਕਿਸਾਨਾਂ ਦੀ ਇਸ ਨਾਰਾਜ਼ਗੀ ਤੋਂ, ਇਸ ਅੰਦੋਲਨ ਤੋਂ ਪਿੱਛੇ ਹਟੀ ਸਰਕਾਰ। ਸਰਕਾਰ ਨੇ ਨੂੰ ਮਜਬੂਰ ਕੀਤਾ ਲੋਕਾਂ ਨੇ ਕਿ ਆਪਦੇ ਨੋਟੀਫਿਕੇਸ਼ਨ ਰੱਦ ਕੀਤੇ ਸਰਕਾਰ ਨੇ। ਉਹਦੇ ਲਈ ਅਸੀਂ ਫੈਸਲਾ ਲਿਆ ਕਿ ਅਸੀਂ ਜਿਹੜਾ ਪੰਜਾਬ ਸਰਕਾਰ ਦੇ ਪੁਤਲੇ ਫੂਕਣੇ ਸੀ, ਉਹ ਨਹੀਂ ਫੂਕਾਂਗੇ, ਲੇਕਿਨ ਕੇਂਦਰ ਸਰਕਾਰ ਦੇ ਪੁਤਲੇ ਫੂਕਣ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਉਹ ਐਜ਼ it is ਉਸੇ ਤਰ੍ਹਾਂ ਜਾਰੀ ਹੈ। ਕਿਉਂ ਫੂਕ ਰਹੇ ਹਾਂ ਅਸੀਂ? ਸਾਡੀਆਂ ਮੰਗਾਂ ਨੇ। ਦੇਖੋ, ਸਾਡੇ ਸੰਵਿਧਾਨ ਨੇ ਸਾਨੂੰ ਇੱਕ ਰਾਈਟ ਦਿੱਤਾ ਹੋਇਆ ਹੈ ਕਿ ਅਸੀਂ ਆਪਦਾ ਪ੍ਰੋਟੈਸਟ, ਆਪਦੀ ਗੱਲ ਆਪਦੀ ਰਾਜਧਾਨੀ 'ਚ ਜਾ ਕੇ ਆਪਦੇ ਆਪਦੀ ਆਪਦੀ ਸਰਕਾਰ ਦੇ ਸਾਹਮਣੇ ਰੱਖ ਸਕਦੇ ਹਾਂ। ਲੇਕਿਨ ਸਾਡੇ ਨਾਲ ਜੋ ਕੀਤਾ ਜਾ ਰਿਹਾ ਹੈ ਔਰ ਇਹ ਹੱਦੋਂ ਵੱਧ ਬੁਰੀ ਹੋਈ ਲੋਕਾਂ ਦੇ ਨਾਲ ਕਿ ਸੜਕਾਂ ਰੋਕ ਰੱਖੀਆਂ ਨੇ। ਲੜਾਈ ਤਾਂ ਕਿਸਾਨ ਜਾ ਰਹੇ ਸੀ, ਤੁਸੀਂ ਹਜੇ ਵੀ ਸੜਕਾਂ ਇਸ ਤਰੀਕੇ ਦੇ ਨਾਲ ਬੈਰੀਕੇਡਿੰਗ ਕੀਤੀ ਹੋਈ, ਅੱਗੇ ਪੂਰੇ ਪੱਕੇ ਕੰਧਾਂ ਕੱਢ ਕੇ, ਦੀਵਾਰਾਂ ਕੱਢ ਕੇ ਔਰ ਲੋਕਾਂ ਦਾ ਜਾਣਾ ਆਉਣਾ ਮੁਸ਼ਕਲ ਕੀਤਾ ਹੋਇਆ ਹੈ। ਔਰ ਦੋਸ਼ੀ ਸਗੋਂ ਕਿਸਾਨਾਂ ਨੂੰ ਠਹਿਰਾਇਆ ਜਾ ਰਿਹਾ ਹੈ ਕਿ ਜੀ ਕਿਸਾਨ ਰਸਤੇ ਰੋਕੀ ਬੈਠੇ, ਰਸਤੇ ਸਰਕਾਰ ਰੋਕੀ ਬੈਠੀ ਹੈ ਔਰ ਦਿੱਲੀ ਤੱਕ ਦੇ ਰਸਤੇ ਰੋਕੀ ਬੈਠੀ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਹਰਿਆਣੇ ਦੇ ਅੰਦਰ ਕੋਈ ਆਦਮੀ ਮਾੜੀ ਜਿਹੀ ਆਵਾਜ਼ ਵੀ ਚੱਕਦਾ ਹੈ ਤਾਂ ਉਹਨੂੰ ਨੋਟਿਸ ਲਾ ਦਿੱਤੇ ਜਾਂਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਡੇ ਅਸੀਂ ਪਾਸਪੋਰਟ ਰੱਦ ਕਰ ਦਿਆਂਗੇ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜੀ ਤੁਹਾਡੀਆਂ ਜ਼ਮੀਨਾਂ ਅਟੈਚ ਕਰ ਲਾਂਗੇ। ਇਹ ਜਿਹੀਆਂ ਡਰਾਉਣਾ ਧਮਕਾਉਣ ਦਾ ਪ੍ਰੋਗਰਾਮ ਹੈ ਜਿਹੜਾ ਸਰਕਾਰ ਬੰਦ ਕਰੇ। ਅਸੀਂ ਇਸ ਰੋਸ ਦੇ ਵਿੱਚੋਂ ਜਿਵੇਂ ਸਾਡੇ ਕਿਸਾਨਾਂ ਨੂੰ ਬਿਨਾਂ ਗੱਲ ਤੋਂ ਬਹੁਤ ਸਾਰੇ ਕੇਸ ਇਹੋ ਜਿਹੇ ਦਰਜ ਕੀਤੇ ਨੇ, ਤਿੰਨ ਸੌ ਸੱਤ ਵਰਗੇ ਮੁਕੱਦਮੇ। ਦੱਸੋ ਜੀ ਕਿਸਾਨਾਂ ਨੇ ਕੀ ਕੀਤਾ? ਸਗੋਂ ਜ਼ਖਮੀ ਤਾਂ ਚਾਰ ਸੌ ਕਿਸਾਨ ਹੋਇਆ, ਨੌਜਵਾਨ ਸਾਡਾ ਮਰ ਗਿਆ, ਤੇ ਫਿਰ ਵੀ ਚਾਰ ਸੌ ਤਿੰਨ ਸੌ ਸੱਤ ਦੇ ਮੁਕੱਦਮੇ ਕਿਸਾਨਾਂ ਤੇ ਦਰਜ ਕੀਤੇ ਗਏ ਨੇ ਔਰ ਉਹਨਾਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਫੜ ਫੜ ਕੇ ਗ੍ਰਿਫਤਾਰ ਕਰਕੇ ਅੰਦਰ ਸਿੱਟਣਾ ਸ਼ੁਰੂ ਕੀਤਾ ਹੋਇਆ। ਜਿਸ ਤਰੀਕੇ ਦੇ ਨਾਲ ਪਹਿਲਾਂ ਉੱਨੀ ਤਰੀਕ ਤੋਂ ਅਨੀਸ਼ ਖਟਕੜ ਆ ਜਿਹੜਾ ਉਹ ਜੇਲ੍ਹ 'ਚ ਬੈਠਾ ਜੀਂਦ 'ਚ ਆ, ਸਾਡੇ ਨਵਦੀਪ ਹੋਰੀ, ਨਵਦੀਪ ਆ, ਗੁਰਕੀਰਤ ਹੈ, ਇਹਨਾਂ ਨੂੰ ਫੜ ਕੇ ਅੰਬਾਲਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਪਿਛਲੇ ਕੁਝ ਦਿਨਾਂ ਤੋਂ। ਤਾਂ ਇਹ ਇਹ ਤਾਂ ਕੋਈ ਤਰੀਕਾ ਨਾ ਹੋਇਆ ਸਾਡਾ। ਇਹਦਾ ਮਤਲਬ ਸਾਡਾ ਲੋਕਤੰਤਰਕ ਅਧਿਕਾਰ ਆ ਜਿਹੜਾ ਰਾਈਟ ਮਿਲਿਆ ਵਾ ਸਾਨੂੰ ਸਾਡੇ ਸੰਵਿਧਾਨ ਦੇ ਥਰੂ, ਇਹ ਸਾਡਾ ਮਤਲਬ ਸਾਡਾ ਉਹ ਵੀ ਖੋਇਆ ਜਾ ਰਿਹਾ ਕਿ ਤੁਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ, ਤੁਸੀਂ ਕਿਸੇ ਸਟੇਜ ਤੋਂ ਬੋਲ ਨਹੀਂ ਸਕਦੇ, ਤੁਸੀਂ ਆਪਦੀ ਗੱਲ ਨਹੀਂ ਰੱਖ ਸਕਦੇ। ਤਾਂ ਇਹ ਇਹਦੇ ਇਹਦੇ ਚੋਂ ਮਤਲਬ ਅਸੀਂ ਪ੍ਰੋਗਰਾਮ ਦਿੱਤਾ ਹੋਇਆ ਕਿ ਭਾਜਪਾ ਦੇ ਪੁਤਲੇ ਪੂਰੇ ਭਾਰਤ ਦੇ ਵਿੱਚ ਇਸ ਵਿਰੋਧ ਵਜੋਂ ਅਸੀਂ ਫੂਕਾਂਗੇ ਕਿ ਸਾਡਾ ਰਾਈਟ ਹੈ ਜਿਹੜਾ ਪ੍ਰੋਟੈਸਟ ਕਰਨ ਦਾ, ਉਹ ਸਾਡਾ ਬਹਾਲ ਰੱਖਿਆ ਰੱਖਿਆ ਜਾਏ। ਅਗਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ, ਫਿਰ ਵੀ ਸਰਕਾਰ ਬਜ਼ਿੱਦ ਹੈ ਕਿ ਜੀ ਅਸੀਂ ਤਾਂ ਐਵੇਂ ਕਰਾਂਗੇ, ਫਿਰ ਸਾਡੀ ਮਜਬੂਰੀ ਬਣੇਗੀ। ਹਾਲਾਂ ਅਸੀਂ ਨਹੀਂ ਚਾਹੁੰਦੇ ਕਿ ਪਬਲਿਕ ਨੂੰ ਪਰੇਸ਼ਾਨੀ ਆਵੇ ਕਿਸੇ ਤਰ੍ਹਾਂ ਦੀ। ਅਸੀਂ ਉਸ ਦਿਨ ਵੀ ਕਿਹਾ ਸੀ, ਅੱਜ ਫਿਰ ਅਸੀਂ ਉਹਨੂੰ ਰਿਪੀਟ ਕਰਦੇ ਹਾਂ ਕਿ ਸਾਡੀ ਇੱਛਾ ਨਹੀਂ ਹੈ ਲੋਕਾਂ ਨੂੰ ਪਰੇਸ਼ਾਨ ਕਰਨਾ, ਲੋਕਾਂ ਨੂੰ ਤੰਗ ਕਰਨਾ, ਲੇਕਿਨ ਮਜਬੂਰੀ ਬਣੇਗੀ। ਅਗਰ ਸਰਕਾਰ ਨਹੀਂ ਸਾਡੀਆਂ ਗੱਲਾਂ ਦੇ ਉੱਤੇ ਗੌਰ ਕਰਦੀ ਤਾਂ ਫਿਰ ਅਸੀਂ ਮਜਬੂਰਨ ਅਗਲਾ ਸਟੈਪ ਜਿਹੜਾ ਉਹ ਚੱਕਣ ਲਈ ਮਜਬੂਰ ਹੋਵਾਂਗੇ, ਉਹ ਸਾਨੂੰ ਮਤਲਬ ਰੇਲ ਦੀ ਪਟੜੀ ਤੇ ਜਾਣਾ ਪਏਗਾ। ਪੰਜਾਬ ਸਰਕਾਰ ਨੇ ਜਿੰਨਾ ਕੀਤਾ ਉਹ ਆਪਦੇ ਫੈਸਲੇ ਤੋਂ ਪਿੱਛੇ ਹਟੀ ਹੈ, ਲੇਕਿਨ ਇਹ ਜ਼ਰੂਰ ਹਜੇ ਬਾਕੀ ਹੈ ਕਿ ਕੇਂਦਰ ਸਰਕਾਰ ਜਿਹੜਾ ਸੈਲੋਜ਼ ਦੇ ਰਾਂ ਨੂੰ ਪ੍ਰਾਈਵੇਟੇਸ਼ਨ ਵੱਲ ਨੂੰ ਵਧੀ ਹੋਈ ਹੈ। ਅਨਾਜ ਨੂੰ ਸਟੋਰ ਕਰਨ ਦੇ ਜਿਹੜੇ ਪ੍ਰਬੰਧ ਨੇ, ਉਹ ਸਰਕਾਰ ਕਰੇ, ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ। ਸਾਡੇ ਅਨਾਜ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਆਮ ਲੋਕਾਂ ਦੀ ਪਹੁੰਚ ਤੋਂ ਰੋਟੀ ਨੂੰ ਬਾਹਰ ਕਰਨਾ, ਇਹ ਸਰਕਾਰ ਨੇ ਜੋ ਪਿਛਲੇ ਨੋਟੀਫਿਕੇਸ਼ਨ ਦੇ ਵਿੱਚ ਆਪਾਂ ਦੇਖ ਹੀ ਲਿਆ ਸੀ, ਪ੍ਰੋਸੈਸਿੰਗ ਵੀ ਉਹਨਾਂ ਨੂੰ ਦੇਤੀ ਸੀ, ਉਹਨਾਂ ਨੂੰ ਇਹਨੂੰ ਵੇਚਣ ਦੇ ਰਾਈਟ ਦਿੱਤੇ ਸੀ, ਉਹਨਾਂ ਨੂੰ ਸਾਂਭ ਸੰਭਾਲ ਦੇ ਰਾਈਟ ਦਿੱਤੇ ਸੀ। ਉਹ ਇੱਕ ਖਦਸ਼ਾ ਸਾਨੂੰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਉੱਤੇ ਫੇਰ ਡਿੱਗੇਗਾ। ਸੋ ਸਾਡੀ ਮੰਗ ਹੈ ਕਿ ਸਰਕਾਰ ਇਹ ਪ੍ਰਾਈਵੇਟੇਸ਼ਨ ਵੱਲ ਨੂੰ ਨਾ ਵਧੇ, ਇਹ ਸਾਰਾ ਕੰਟਰੋਲ ਹੈ ਜਿਹੜਾ ਉਹ ਆਪਣੇ ਹੱਥਾਂ 'ਚ ਰੱਖੇ।
जैसे सरकार लगातार प्रचार माध्यम में ये बात उठाती रही है कि इतना बड़ा बजट अगर हम एमएसपी लीगल गारंटी कानून बनाते हैं तो इतना बड़ा बजट कहाँ से आएगा, कहाँ से देंगे। और अलग अलग देश के जो अर्थशास्त्री हैं उनका अलग अलग इसके ऊपर मत है। और ये भी कहा जा रहा भी अगर देश में ये एमएसपी लीगल गारंटी कानून बन गया तो वो महंगाई बढ़ जाएगी, ये तथ्य भी रखे जा रहे हैं देश के सामने। तो जब दो मेंबरी जो कमेटी अनाउंसमेंट हुई है, श्री डल्लेवाल जी और मैं भी उसमें होऊंगा, तो पूरे देश भर के अर्थशास्त्रियों से संवाद करेंगे, सारी वार्ता के बाद तथ्य सामने रखेंगे। अगर कोई दुनिया में हो सकता है ऐसे देश भी मिल जाए हमें जहां ये कानून बना हो, तो उनकी अर्थव्यवस्था की रोशनी भी देख लेंगे, वहाँ जीडीपी बढ़ी, महंगाई घटी है, तो तथ्य तो देश के सामने रखने पड़ेंगे ना। सरकार जो बोल रही है उसके बात में कितना दम है, कितना नहीं है। तो तथ्यों समेत रिपोर्ट अगर सामने जाएगी, जो इस आ, हमारी मांग को मानने के के विरोध में जो बोला जा रहा सरकार द्वारा, जो अलग अलग आप देखते हैं देश की बड़ी अखबारों में अलग अलग तरीके के एडिटोरियल लगते हैं, कुछ हमारे हक में लग जाते हैं, कुछ हमारे विरोध में लिखा जाता है। तो सारी बात देश के पटल पर रखेंगे, देश फैसला करेगा भी किसानों की मांग कितनी उचित है। हम तो उचित मान ही रहे हैं।
ਮੋਰਚੇ ਨੂੰ ਲੈ ਕੇ ਕਿਸਾਨਾਂ ਦੀ ਹੜੀ ਵੱਢਣੀ ਹੈ, ਠੀਕ ਹੈ।
एक बड़ा वर्ग है, शहरी वर्ग, बड़ा वर्ग, जिसको प्रचार माध्यमों के जरिए भरमाया जाता है।
Subscribe to One India channel and never miss an update.